ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ ਕਿ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੁਲਿਸ ਹਿਰਾਸਤ ਚੋਂ ਇਸ ਗੈਂਗਸਟਰ ਵੱਲੋਂ ਜਿਹੜੀ ਉਹ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗ੍ਰਿਫਤਾਰ ਦੋਸ਼ੀਆਂ ਵਿੱਚੋਂ ਜਗਰੂਪ ਸਿੰਘ ਉਰਫ ਚਰਨਾ ਨੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਏਐਸਆਈ ਦਾ ਸਰਵਿਸ ਪਿਸਟਲ ਖੋਹਣ ਦੀ ਵੀ ਕੋਸ਼ਿਸ਼ ਕਰਦਾ ਨਜ਼ਰ ਆਇਆ, ਜਿਸ ਤੇ ਮੁੱਖ ਅਫਸਰ ਥਾਣਾ ਛੇਹਰਟਾ ਵੱਲੋਂ ਪੁਲਿਸ ਟੀਮ ਦੀ ਜਾਨ ਬਚਾਉਣ ਦੇ ਹੋਏ ਜਗਰੂਪ ਸਿੰਘ ਉਕਤ ਦੀ ਸੱਜੀ ਲੱਤ ਤੇ ਗੋਲੀ ਮਾਰੀ ਗਈ, ਜਿਸ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਨੂੰ ਕਿ ਤੁਰੰਤ ਸਿਵਲ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਗੈਂਗਸਟਰ ਨੇ, ਇਹ ਲੰਡਾ ਹਰੀਕੇ ਗੈਂਗ ਦੇ ਇਹ ਗੈਂਗਸਟਰ ਦੱਸੇ ਜਾ ਰਹੇ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਇਸ ਵਾਸਤੇ ਹੋਈ ਹੈ ਕਿਉਂਕਿ ਇਹਨਾਂ ਵੱਲੋਂ ਜਿਹੜਾ ਵਪਾਰੀਆਂ ਕੋਲੋਂ ਜਿਹੜੀ ਉਹ ਫਿਰੌਤੀ ਮੰਗੀ ਜਾਂਦੀ ਸੀ, ਇਸ ਕਾਰਨ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਵੱਡੀ ਵਾਰਦਾਤ ਹੋਈ ਹੈ। ਇਹ ਵਿਅਕਤੀ ਜਿਹੜਾ ਹੈ, ਇਹ ਫਰੌਤੀਆਂ ਦੇ ਕੇਸ ਦੇ ਵਿੱਚ ਸੀਗਾ, ਤਾਂ ਅੱਜ ਇਸ ਦਾ ਇੱਕ ਐਨਕਾਊਂਟਰ ਕਹਿ ਲਈਏ ਜਾਂ ਇਸਨੇ ਭੱਜਣ ਦੀ ਕੋਸ਼ਿਸ਼ ਕੀਤੀ। ਕੀ ਕਹਿਣਾ ਚਾਹੁੰਦੇ ਹੋ ਸਰ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਦੇਖੋ, ਬੜੀ ਸਿੰਪਲ ਗੱਲ ਹੈ। ਇਹਦੇ 'ਚ ਜਿਹੜੀ ਐਕਸਟੋਰਸ਼ਨ ਹੈ, ਇਹ ਬੜਾ ਹੀਨੀਅਸ ਕ੍ਰਾਈਮ ਹੈ। ਜਦੋਂ ਕਿ ਫਿਰੌਤੀ ਦੀ ਕਾਲ ਆਪਾਂ ਜਿਹੜੇ ਬਿਜ਼ਨਸ ਹਾਊਸਸ ਨੂੰ ਆ ਰਹੀਆਂ, ਉਹਦੇ ਵਿੱਚ ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ। ਇਹਦੇ 'ਚ ਇੱਕ ਬਿਜ਼ਨਸ ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ। ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਜਿਹੜਾ ਆਪਣੇ ਲੰਡਾ ਹਰੀਕੇ ਹੈ, ਉਹਦੇ ਵੱਲੋਂ ਇੱਕ ਵੌਇਸ ਮੈਸੇਜ ਆਇਆ ਤੇ ਉਹਨੇ ਫਿਰੌਤੀ ਦੀ ਮੰਗ ਕੀਤੀ। ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਇਹਦੀ ਸ਼ੁਰੂ ਹੋਈ। ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਿਰੌਤੀ ਮੰਗੇਗਾ, ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ। ਸੋ ਉਸ ਸੰਬੰਧ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ, ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਅੱਗੇ ਆ ਕੇ ਫਿਰੌਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ। ਸੋ ਇਹਦੇ ਚ ਤਿੰਨ ਬੰਦੇ ਸੀਗੇ, ਜਗਰੂਪ ਸਿੰਘ ਏਲੀਅਸ ਚਰਨਾ, ਇੱਕ ਜੁਗਰਾਜ ਸਿੰਘ ਏਲੀਅਸ ਗਾਜ਼ੀ, ਇੱਕ ਸ਼ਮਸ਼ੇਰ ਏਲੀਅਸ ਸ਼ੇਰਾ। ਇਹ ਤਿੰਨੋਂ ਤਲਵੰਡੀ ਮੋਰ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ। ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ 'ਚ ਰਹਿੰਦਾ ਹੈ, ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ, ਪਰਿਵਾਰ ਦਾ ਦਫ਼ਤਰ, ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ, ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ WhatsApp app ਦੇ ਉੱਤੇ।
ਉਹਨੂੰ ਅਸੀਂ ਫੋਲੋ ਇਹਨਾਂ ਨੂੰ ਕਰ ਰਹੇ ਸੀਗੇ, ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਤਾਂ ਸਾਹਮਣੇ ਆਏ ਹੀ ਨਹੀਂ। ਤੇ ਉਹਦੇ 'ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਰ
ਜਰਨਲ ਹੈ ਸਰ, ਜਰਨੈਲ ਸਿੰਘ ਹੈ?
ਜਰਨਲ ਸਿੰਘ।
ਜੀ ਜੀ।
ਜਰਨਲ ਸਿੰਘ ਹੈ, ਇਹ ਤਲਵੰਡੀ ਮੋਰ ਦਾ ਹੀ ਹੈ, ਸਦਰ ਪੱਟੀ ਦਾ। ਇਹ ਆਸਟ੍ਰੇਲੀਆ ਬੇਸਡ ਹੈਗਾ।
ਹੂੰ ਹੂੰ
ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਸੀ, ਰਾਜਵਿੰਦਰ ਸਿੰਘ ਇਲੀਅਸ ਰਾਜਾ, ਰਾਜਾ, ਉਹ ਤਰਨਤਾਰਨ ਦੇ ਵਿੱਚ, ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰਡਰ ਹੋਇਆ, ਉਹਦਾ ਸਕਾ ਭਰਾ ਹੈ।
ਹੂੰ ਹੂੰ
ਸੋ ਉਹਦੇ ਚ ਲਿੰਕ ਲੱਗਦਾ ਕਿ ਪੁਰਾਣਾ ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਤਾਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵੌਇਸ ਮੈਸੇਜ ਭੇਜਿਆ ਗਿਆ ਸੀ, ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ।
ਥੋੜੀ ਤਾਂ ਕਰਿਓ।
ਤਾਂ ਉਸ ਤੋਂ ਬਾਅਦ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ, ਜਿਹੜੇ ਅਕਿਊਜ਼ ਸੀਗੇ। ਇਹਦੇ ਜਦੋਂ ਇਹ ਵਾਪਸ ਆ ਰਹੇ ਸੀ, ਇਹ ਤੋਂ ਜਗਰੂਪ ਸਿੰਘ ਤੋਂ ਅੱਜ 32 ਬੋਰ ਦਾ ਪਿਸਟਲ, ਰਿਵਾਲਵਰ ਜਿਹੜਾ ਤੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਰ ਸਦਰ ਪੱਟੀ ਦੇ ਵਿੱਚ ਹੀ, ਇਹਦੇ ਪਿੰਡ ਤੋਂ ਨੇੜੇ ਹੋਈ। ਜਦੋਂ ਉੱਥੋਂ ਵਾਪਸ ਟੀਮ ਆ ਰਹੀ ਸੀ ਤੇ ਇਹਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ। ਉਦੋਂ ਇਹਨੇ ਇੱਕਦਮ ਹੋਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸਐਚਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤੌਲ ਨੂੰ ਹੀ ਹੱਥ ਪਾ ਲਿਆ, ਇਹਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ, ਇਹਦੇ ਵੱਲ ਨੂੰ ਆਪਣੇ 9 mm ਪਿਸਟਲ ਜਿਹੜਾ ਇੱਕ ਸਰਕਾਰੀ ਹੈ, ਉਹਦੇ ਨਾਲ ਫਾਇਰ ਕੀਤਾ, ਜੋ ਕਿ ਉਹਦੀ ਲੱਤ 'ਚ ਲੱਗਿਆ।
ਹੂੰ ਹੂੰ
ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ। ਔਰ ਇਹਦੇ ਨਾਲ ਮੈਂ ਇਹ ਸਮਝਦਾ ਕਿ ਐਕਸਟੋਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੀਆਂ ਫਿਰੌਤੀ ਦੀਆਂ ਕਾਲਾਂ ਕਰ ਰਹੇ ਨੇ, ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ, ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ, ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ। ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ, ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ। ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ, ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕੱਦਮੇ 'ਚ ਔਰ ਉਹਦੀ ਐਲਓਸੀ ਵਗੈਰਾ ਖੁਲ੍ਹਾ ਕੇ ਔਰ ਰੈੱਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਸੋ that ਉਹਦੀ ਐਕਸਟ੍ਰੈਡੀਸ਼ਨ ਕੀਤੀ ਜਾ ਸਕੇ।
ਸਰ, ਤੁਸੀਂ ਅੱਜ ਚੰਡੀਗੜ੍ਹ